ਉਹਨੂੰ ਆਣਾ ਨਵੀਆਂ ਨਵੀਆਂ ਸਕੀਮਾਂ ਦਿੰਦਾ ਭਾਪੇ ਨੂੰ। ਆਹ ਲੜਾਈ ਝਗੜਾ ਰੋਟੀ ਪਾਣੀ ਦਾ ਤੇ ਠੀਕ ਸੀ, ਆ ਜਿਹੜੇ ਕੰਮ ਨਵਾਂ ਹੀ ਕਰਨ ਚੰਦ ਚਾੜਨ ਲੱਗੇ ਆ, ਆਹ ਕੰਮ ਸਹੀ ਹੈ ਇਹਨਾਂ ਵਾਸਤੇ?
ਉਹ ਸਹੀ ਤੇ ਨਹੀਂ ਹੈਗਾ, ਪਰ ਹੁਣ ਕਰੀਏ ਕੀ?
ਆ ਰੋਜ਼ ਦਿਹਾੜੀ ਨਹੀਂ ਸਾਡੇ ਕੋਲ ਰਾਖੀ ਰੱਖੀ ਜਾਣੀ। ਕਿੰਨਾ ਕੁ ਚਿਰ ਏਦਾਂ ਬੀਬੀ ਨੂੰ ਭਜਾ ਭਜਾ ਕੇ ਰੱਖਾਂਗੇ ਆਪਾਂ, ਲੁਕਾ ਲੁਕਾ ਕੇ? ਮੈਂ ਤੇ ਕਹਿੰਨੀ ਆ ਬੀਬੀ ਨੂੰ ਨਹਿਰ 'ਚ ਹੀ ਸੁੱਟ ਜੀਏ।
ਆਹੋ, ਸੁੱਟ ਦੇ ਨਹਿਰ ਦੇ ਵਿੱਚ, ਆਪਣੇ ਗਲ ਸਿਆਪਾ ਪਵਾ ਲਾ। ਸਭ ਤੋਂ ਪਹਿਲਾਂ ਨਾ ਗਵਾਹੀ ਉਹਨੇ ਦੇਣੀ ਆ ਜਿੰਨੇ ਸਾਨੂੰ ਇੱਧਰ ਨੂੰ ਤੋਰਿਆ ਵਾ, ਛੇਤੀ ਲੈ ਜਾਓ ਬੀਬੀ ਨੂੰ, ਛੇਤੀ ਲੈ ਜਾਓ। ਉਦਾਂ ਚਲਾਕੀ ਵੇਖੀ ਉਹ ਤੋਰ ਬੀਬੀ ਨੂੰ ਸਾਡੇ ਨਾਲ ਦਿੱਤਾ ਵਾ ਵੀ ਇਹ ਦੋਵੇਂ ਜਾਣੇ ਲੈ ਗਏ ਆ, ਮੰਨ ਲਾ ਬੀਬੀ ਨੂੰ ਕੁਛ ਹੋ ਜੇ ਤੇ ਸਾਰੀ ਗੱਲ ਸਾਡੇ ਤੇ ਆ ਜਾਣੀ ਆ। ਬਾਅਦ ਚ ਉਹਨੇ ਵੀ ਮੁੱਕਰ ਜਾਣਾ, ਉਹਨੇ ਵੀ ਇਹ ਕਹਿਣਾ ਇਹੋ ਦੋਵੇਂ ਲੈ ਕੇ ਗਏ ਸੀ, ਮੈਨੂੰ ਕੀ ਪਤਾ ਵਾ।
ਐਵੇਂ ਸਾਡੇ ਤੇ ਆ ਜੇ। ਤੂੰ ਕਿਹਾ ਵੀ ਹੈਗਾ ਗੱਡੀ 'ਚ ਜਦੋਂ ਬਹਿਣ ਲੱਗੇ ਸੀ ਕਿ ਚੱਲ ਤੂੰ ਵੀ ਨਾਲ ਹੀ ਬਹਿ, ਆਂਦੀ ਨਹੀਂ ਨਹੀਂ, ਮੈਂ ਤੇ ਭਾਪੇ ਦਾ ਧਿਆਨ ਰੱਖਦੀ ਆ, ਮੈਂ ਨਹੀਂ ਜਾਣਾ। ਵਿੱਕੀ, ਕਿਤੇ ਇਹ ਨਾ ਹੋਵੇ ਸਾਨੂੰ ਫਸਾ ਹੀ ਦਵੇ। ਵਾਕਈ ਜੇ ਬੀਬੀ ਨੂੰ ਕੁਛ ਹੋ ਗਿਆ, ਰੱਬ ਨਾ ਕਰੇ ਉਦਾਂ ਹੀ ਕੁਛ ਹੋ ਗਿਆ, ਤਾਂ ਵੀ ਸਾਡਾ ਹੀ ਨਾਂ ਲੱਗ ਜਾਣਾ ਜੇ। ਇਹ ਨਾ ਹੋਵੇ ਆਪਾਂ ਚੰਗਾ ਕਰਦੇ ਕਰਦੇ, ਦਵਾਈ ਦਵਾਉਂਦੇ ਦਵਾਉਂਦੇ ਸਾਡੇ ਸਿਰ ਹੋਰ ਹੀ ਕੋਈ ਕੰਮ ਪੈ ਜੇ।
ਉਹ ਨਹੀਂ ਪੈਂਦਾ, ਐਵੇਂ ਨਾ ਟੈਨਸ਼ਨ ਲਈ ਜਾ।
ਹੁਣ ਮੈਨੂੰ ਡਰ ਵੀ ਲੱਗਣ।
ਆਹ ਡਾਕਟਰ ਦੀ ਦੁਕਾਨ ਆਉਣ ਵਾਲੀ ਹੈ, ਤੂੰ ਟੈਨਸ਼ਨ ਨਾ ਲੈ।
ਫਿਰ ਛੇਤੀ ਚਲਾਓਗਾ ਗੱਡੀ, ਫਿਰ ਵੀ ਡਾਕਟਰ ਨੂੰ ਪਤਾ ਹੋਊਗਾ ਕਿ ਮੇਰੇ ਕੋਲ ਜਿੰਦੀ ਜਾਗਦੀ ਆਈ ਆ।
ਹੁਣ ਤੇ ਤੇਰੇ ਵੀ ਬੜੇ ਬੁੱਲ ਸੁੱਕਣ ਡੇ ਆ ਡਰ ਦੇ ਨਾਲ। ਪਹਿਲਾਂ ਤੂੰ ਮੈਨੂੰ ਦੱਸ ਕਿ ਤੈਨੂੰ ਸ਼ਰਮ ਨਾ ਆਈ ਬੀਬੀ ਦੇ ਹੱਥ ਚੁੱਕਦੀ ਨੂੰ? ਮੂੰਹ ਨਾਲ ਤਾਂ ਚੱਲ ਹੋਇਆ ਕਿ ਚੱਲ ਬੋਲ ਲਿਆ, ਲੜਾਈ ਝਗੜਾ ਕਰ ਲਿਆ, ਪਰ ਤੂੰ ਆਹ ਕਿਹੜਾ ਕੰਮ ਕੀਤਾ? ਮੈਂ ਵੀ ਆਖਾਂ ਕਿ ਬੀਬੀ ਡਿੱਗਣ ਨਾਲ ਤਾਂ ਨਹੀਂ ਬੀਬੀ ਨੂੰ ਇੰਨੀ ਗਸ਼ ਪੈ ਸਕਦੀ।
ਉਹ ਮੈਂ ਤੇ ਕੁਛ ਵੀ ਨਹੀਂ ਕਿਹਾ ਬੀਬੀ ਨੂੰ, ਬੀਬੀ ਨਹੀਂ ਸੀ ਬੋਲਣੋਂ ਹਟਦੀ। ਮੈਨੂੰ ਵੀ
ਤੂੰ ਚੁੱਪ ਕਰ ਜਾ, ਚੱਜ ਦੀ ਤੂੰ ਵੀ ਨਹੀਂ ਹੈਗੀ। ਮੇਰਾ ਤਾਂ ਜੀ ਕਰਦਾ ਵਾ ਬੀਬੀ ਦੇ ਨਾਲ ਨਾਲ ਤੈਨੂੰ ਵੀ ਮੈਂ ਕੋਈ ਟੀਕਾ ਟਾਕਾ ਲਵਾ ਛੱਡਾਂ, ਜਿਹਦੇ ਨਾਲ ਤੇਰੇ ਹੱਥ ਜਿਹੜੇ ਆ ਚੁੱਕਣੋਂ ਹਟ ਜਾਣ।
ਮੇਰੇ ਤੇ ਨਾ ਹੁਣ ਕਸੂਰ ਕੱਢੀ ਜਾਓ ਵੀ।
ਤੇਰੇ ਨਾਲ ਕਸੂਰ ਕੱਢੀ ਜਾਓ।
ਹੁਣ ਸਾਰਾ ਗੁੱਸਾ ਤੁਸੀਂ ਮੇਰੇ ਤੇ ਕੱਢੀ ਜਾਣਾ ਵਾ।
ਮੈਂ ਗੇਟ ਬੰਦ ਕਰ ਲਾਂ। ਪਾਪਾ ਜੀ, ਪਹਿਲਾਂ ਕਿੱਧਰ ਨੂੰ ਚੱਲੀਏ?
ਉਹ ਜਾਣਾ ਕਿੱਥੇ ਆ, ਹਰਚੋਵਾਲ ਹੀ ਹੋਣੇ ਆ। ਸਰਕਾਰੀ ਵੇਖ ਲੈਨੇ, ਨਾ ਹੋਊਗਾ ਤੇ ਆਹ ਦੂਜੇ ਇੱਕ ਦੋ ਜਿਹੜੇ ਆ ਉੱਥੇ ਵੇਖ ਲਾਂਗੇ। ਹੋਰ ਉਹ ਕਿੱਧਰ ਚਲੇ ਗਏ ਹੋਣੇ ਆ।
ਚਲੋ ਆ ਜਾਓ, ਬਹਿ ਜਾਓ ਫਿਰ। ਪਹਿਲਾਂ ਸਰਕਾਰੀ ਹਸਪਤਾਲ ਹੀ ਜਾਂਦੇ ਆ।
ਤਿਆਰ ਤੇ ਮੈਂ ਹੋ ਗਈ ਆ, ਹੁਣ ਜਾਵਾਂ ਕਿੱਦਾਂ? ਕਿਹਨੂੰ ਲੈ ਕੇ ਜਾਵਾਂ ਨਾਲ? ਜੇ ਮੈਂ ਕਵਲ ਨੂੰ ਖੜਿਆ, ਘਰ ਦਾ ਸਾਰਾ ਕੰਮ ਖਲੋ ਜਾਣਾ ਇੱਥੇ ਹੀ, ਫਿਰ ਮੈਨੂੰ ਆ ਕੇ ਕਰਨਾ ਪੈਣਾ ਇਹਦੇ ਨਾਲ ਲੱਗ ਕੇ। ਤੇ ਜੇ ਮੈਂ ਬਬਲੂ ਨੂੰ ਕਿਹਾ, ਉਹਨੇ ਔਖਾ ਹੋਣਾ ਆ ਕਿ ਮੈਂ ਆਪਣੀ ਸਾਰੀ ਕਲਾਸ ਲਾ ਕੇ ਫੇਰ ਆਉਣਾ ਆ। ਬੱਸੇ ਮੇਰੇ ਕੋਲ ਉਂਝ ਨਹੀਂ ਜਾਇਆ ਜਾਣਾ, ਗਰਮੀ ਬੜੀ ਆ। ਉੱਤੋਂ ਮੈਨੂੰ ਇੱਧਰ ਦੇ ਸਿਆਪੇ ਦੀ ਵੀ ਟੈਨਸ਼ਨ ਪਈ ਆ ਜਿਹੜਾ ਇਹਨਾਂ ਨੇ ਪਾਇਆ ਵਾ, ਕਿਤੇ ਮਗਰੋਂ ਕੋਈ ਹੋਰ ਹੀ ਨਾ ਚੰਦ ਚੜ੍ਹ ਜੇ। ਇਹ ਨਾ ਹੋਵੇ ਮੈਂ ਉਹਨਾਂ ਦਾ ਸੰਭਾਲਦੀ ਸੰਭਾਲਦੀ ਘਰ ਤੇ ਆਪਣਾ ਉਜਾੜ ਬਵਾਂ।
ਲੈ, ਜ਼ਰੂਰ ਮੰਮੀ ਦਾ ਹੀ ਫੋਨ ਹੋਣਾ। ਉਹ ਗੱਲ ਹੀ ਇੱਕ ਤੇ ਮੰਮੀ ਨੇ ਮੇਰੀ ਜਾਨ ਬੜੀ ਦੁਖੀ ਕੀਤੀ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਤੇ ਤੂੰ ਆਈ ਨਹੀਂ, ਮੈਂ ਤੈਨੂੰ ਉਡੀਕਣ ਡਈ ਹਾਂ।
ਆਉਣਾ ਕੀ ਆ ਮੰਮੀ, ਮੈਂ ਤੇ ਤਿਆਰ ਤਿਉਰ ਹੋ ਕੇ ਬੈਠੀ ਆ, ਸਗੋਂ ਨਵਾਂ ਸੂਟ ਸਵਾ ਕੇ ਗਲ ਪਾਇਆ। ਮੈਨੂੰ ਤੇ ਚਾਅ ਹੀ ਬੜਾ ਸੀ ਆਪਣੇ ਇੱਥੇ ਆਉਣ ਦਾ, ਪਰ ਆ ਬੁੱਢੇ ਨੇ ਸਾਰਾ ਹੀ ਚਾਅ ਮਾਰ ਕੇ ਰੱਖਤਾ ਮੇਰਾ।
ਨਹੀਂ, ਤੂੰ ਐਡੇ ਚਾਅ ਨਾਲ ਸੂਟ ਸਵਾ ਕੇ ਤੇ ਗਲ ਪਾ ਕੇ ਬੈਠੀ ਐ, ਤੇ ਦੱਸ ਇੱਥੇ ਤੂੰ ਵਿਆਹ ਆਉਣਾ ਸੀ ਜਿਹੜਾ ਵੀ ਤੂੰ ਇੱਥੇ ਜਾ ਕੇ ਤੇ ਗਿੱਧਾ ਪਾਉਣਾ ਏ, ਜਿਹੜਾ ਤੂੰ ਨਵੇਂ ਸੂਟ ਸਵਾਉਣ ਡਈ ਐ? ਤੇ ਆਉਣਾ ਤੇ ਤੂੰ ਮੇਰੀ ਸੁਲਾਹ ਕਰਾਉਣੇ, ਉਹ ਮੈਨੂੰ ਜੀਣ ਨਹੀਂ ਦੇਣ ਡਈ ਤੇ ਮੈਂ ਉਡੀਕਣ ਡਈ ਵੀ ਆਏਗੀ ਮੇਰੀ ਧੀ ਤੇ ਇਹਦੇ ਨਾਲ ਸੁਲਾਹ ਕਰਾਏਗੀ, ਇਹਦੇ ਨਾਲ ਕੋਈ ਗੱਲਬਾਤ ਕਰੇਗੀ।
ਉਹ ਮੰਮੀ, ਭਾਵੇਂ ਪੇਕੇ ਸੁਲਾ ਕਰਾਉਣ ਹੀ ਆਉਣਾ ਹੋਵੇ, ਪਰ ਪੇਕੇ ਆਉਣ ਦਾ ਚਾਅ ਪਤਾ ਕਿੰਨਾ ਹੁੰਦਾ ਵਾ? ਉੱਤੋਂ ਜਦੋਂ ਨਵਾਂ ਸੂਟ ਸਪੈਸ਼ਲ ਸਵਾਇਆ ਹੋਵੇ ਕਿ ਮੈਂ ਆਪਣੇ ਪੇਕੇ ਜਾਣਾ ਆ। ਪਰ ਨਾ ਮੰਮੀ, ਕੀ ਕਰਾਂ, ਅੱਜ ਮੈਂ ਆ ਨਹੀਂ ਸਕਦੀ। ਨਾਲੇ ਤੁਹਾਡੀ ਤੇ ਉੱਦਾਂ ਵੀ ਲੜਾਈ ਹੁੰਦੀ ਰਹਿੰਦੀ ਆ। ਮੈਂ ਜਦੋਂ ਆਉਂਗੀ ਨਾ, ਤੁਹਾਡੀ ਸੁਲਾ ਤੇ ਕਰਾਈ ਜਾਣੀ ਆ। ਪਰ ਇੱਥੇ ਸਾਡੇ ਘਰ ਬੜਾ ਕਪੱਤ ਪਿਆ। ਜੇ ਤੁਸੀਂ ਮੇਰੀ ਲੜਾਈ ਸੁਣੋਗੇ ਨਾ, ਤੇ ਤੁਹਾਡੀ ਲੜਾਈ ਮੇਰੀ ਲੜਾਈ ਦੇ ਅੱਗੇ ਕੱਖ ਵੀ ਨਹੀਂ ਆ।
ਕਿਉਂ, ਕੀ ਹੋਇਆ ਤੇਰੇ ਘਰ?
ਮੰਮੀ, ਆ ਜਿਹੜਾ ਬੁੱਢਾ ਹੀ ਆ ਨਾ, ਤੇ ਉਧਰੋਂ ਉਹ ਜਿਹੜਾ ਸੋਨੂ ਆ, ਸਾਰੀ ਲੜਾਈ ਦੀ ਜੜ, ਇਹ ਦੋਵੇਂ ਜਾਣੇ ਰਲ ਕੇ ਨਾ ਸਾਨੂੰ ਬੇਦਖਲ ਕਰਾਉਣ ਦੀਆਂ ਸਕੀਮਾਂ ਡਏ ਸੀ ਬਣਾਉਣ, ਤੇ ਮਾਤਾ ਨੂੰ ਨਾਲ ਲੈ ਕੇ ਤੇ ਚੱਲੇ ਸੀਗੇ। ਉਹ ਤੇ ਮੌਕੇ ਤੇ ਹੀ ਪਤਾ ਲੱਗ ਗਿਆ। ਉਹ ਰੱਬ ਕਹਿੰਦਾ ਨਹੀਂ ਹੁੰਦਾ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਉਹ ਤੇ ਕਵਲ ਨੇ ਨਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਫੋਨ ਚੁੱਕ ਲਿਆ ਤੇ ਗਾੜੀਓਂ ਚੁੱਪ ਕਰਕੇ ਸਾਰੀ ਗੱਲ ਸੁਣ ਲਈ ਜਦੋਂ ਉਹ ਭਾਪੇ ਨੂੰ ਦੱਸਣ ਡਿਆ ਸੀ, ਤੇ ਸਾਨੂੰ ਲੱਗ ਗਿਆ ਪਤਾ। ਉਹਨੇ ਤੇ ਇੱਥੋਂ ਤੱਕ ਕਹਿ ਤਾ ਕਿ ਛੇਤੀ ਤਿਆਰ ਹੋ ਕੇ ਆ ਜਾਓ, ਬੀਬੀ ਨੂੰ ਵੀ ਲੈ ਕੇ ਆ ਜਾਓ, ਇੰਨੇ ਵਜੇ ਦਾ ਟਾਈਮ ਆ ਤੇ ਇੰਨੇ ਵਜੇ ਆਪਾਂ ਜਾਣਾ ਵਾ ਤੇ ਇਹਨਾਂ ਨੂੰ ਬੇਦਖਲ ਕਰਾਈਏ। ਉਹ ਤੇ ਰੱਬ ਵੱਲੋਂ ਕਵਲ ਨੇ ਸੁਣ ਲਈ। ਕਵਲ ਨੇ ਆ ਕੇ ਮੈਨੂੰ ਪੁੱਛਿਆ ਤੇ ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ। ਨਹੀਂ ਤੇ ਮੰਮੀ, ਉਹ ਦਿਨ ਦੂਰ ਨਹੀਂ ਸੀ ਜਿੱਦਣ ਤੁਸੀਂ ਮੈਨੂੰ ਆਣ ਕੇ ਗੇਟ ਦੇ ਅੱਗੇ ਚੁੱਕ ਕੇ ਖੜਨਾ ਸੀ ਰੋਂਦੀ ਨੂੰ। ਫਿਰ ਤੇ ਇਹਨਾਂ ਨੇ ਸਾਨੂੰ ਡੰਡੇ ਮਾਰ ਕੇ ਘਰੋਂ ਕੱਢਣਾ ਸੀ ਨਾ, ਜਦੋਂ ਅਸੀਂ ਬੇਦਖਲ ਹੋ ਜਾਂਦੇ। ਉਹ ਤੇ ਸਾਨੂੰ ਰੱਬ ਨੇ ਬਚਾ ਲਿਆ ਵਾ। ਪਤਾ ਨਹੀਂ ਕਿਹੜੇ ਥੋੜ੍ਹੇ ਬਹੁਤੇ ਅਸੀਂ ਕਰਮ ਚੰਗੇ ਕੀਤੇ ਹੋਣੇ ਆ ਜਿਹਦਾ ਕਰਕੇ ਸਾਡਾ ਬਚਾਅ ਹੋ ਗਿਆ। ਤੁਸੀਂ ਆਪ ਹੀ ਦੱਸੋ ਮੰਮੀ, ਹੁਣ ਮੈਂ ਕਿੱਦਾਂ ਆ ਸਕਦੀ ਆ? ਮੈਨੂੰ ਤੇ ਟੈਨਸ਼ਨ ਬੜੀ ਪਈ ਆ।
ਚੱਲ ਰਹਿਣ ਦੇ ਫਿਰ, ਨਾ ਆ ਤੂੰ, ਨਹੀਂ ਆਇਆ ਜਾਂਦਾ ਤੇ ਆਪਣਾ ਘਰ ਵੱਲ ਵੇਖ ਫਿਰ। ਮੇਰੇ ਜੋ ਭਾਅ ਬੀਤੇਗੀ ਮੈਂ ਵੇਹਨੀ ਆ, ਕੱਢੀ ਜਾਨੀ ਆ ਘੜੀਆਂ, ਹੋਰ ਮੈਂ ਕੀ ਕਰਨਾ ਧੀਏ।
ਚੱਲ ਕੋਈ ਨਹੀਂ ਮੰਮੀ, ਹੁਣ 2-4 ਦਿਨ ਕੱਢ, ਟਾਈਮ ਪਾਸ ਤੇ ਕਰਨਾ ਹੀ ਪੈਣਾ ਵਾ। ਨਾਲੇ ਜਦੋਂ ਇੱਥੇ ਠੰਡ ਠੰਡੋਲਾ ਹੋ ਜਾਊਗਾ ਨਾ ਥੋੜ੍ਹਾ ਜਿਹਾ, ਤੇ ਫੇਰ ਮੈਂ ਕਵਲ ਨੂੰ ਲੈ ਕੇ ਆਉਂਗੀ, ਫੇਰ ਮੈਂ ਆ ਕੇ ਕਰਾ ਜੂੰਗੀ ਤੁਹਾਡੀ ਸੁਲਾਹ। ਨਾਲੇ ਤੂੰ ਮੈਨੂੰ ਇਹ ਦੱਸ, ਇੰਨਾ ਹੌਲੀ ਹੌਲੀ ਕਿਉਂ ਬੋਲਣ ਡਈ ਆ? ਤੂੰ ਠੀਕ ਆ ਨਾ?
ਹੈ ਤੇ ਮੈਂ ਠੀਕ ਆ, ਹੌਲੀ ਤੇ ਮੈਂ ਤਾਂ ਬੋਲਣ ਡਈ, ਮੈਂ ਹਵੇਲੀ 'ਚ ਆਣ ਕੇ ਤੈਨੂੰ ਫੋਨ ਕਰਨ ਡਈ ਆ ਤੇ ਮੈਂ ਕਿਹਾ ਕਿਤੇ ਕੰਧ ਨਾ ਆਣ ਕੇ ਮਗਰ ਸੁਣਦੀ ਨਾ ਹੋਏ, ਤਾਂ ਮੈਂ ਧੀਏ ਹੌਲੀ ਹੌਲੀ ਡਈ ਆ ਕੂਣ।
ਇੱਕ ਤੇ ਇਹਨੇ ਬੜਾ ਸਤਾਇਆ ਮੰਮੀ ਤੁਹਾਨੂੰ, ਤੀਜੇ ਦਿਨ ਲੜਾਈ ਪਾ ਛੱਡਦੀ ਆ। ਮੈਂ ਜਦੋਂ ਹੁਣ ਐਰਕੇ ਆਈ ਨਾ ਇੱਥੇ, ਮੈਂ ਇਹਦਾ ਗਲਾ ਹੀ ਘੁੱਟ ਜਾਣਾ, ਇਹਦਾ ਕੰਮ ਹੀ ਨਿਬੇੜ ਜਾਣਾ।
ਬੜਾ ਹੀ ਤੰਗ ਕੀਤਾ ਧੀਏ, ਮੈਂ ਕੀ ਕਰਾਂ। ਚੱਲ ਠੀਕ ਹੈ ਫਿਰ, ਨਹੀਂ ਤੇਰੇ ਕੋ ਆਇਆ ਜਾਂਦਾ ਤੇ।
ਆਹੋ ਮੰਮੀ, ਹੁਣ ਫੇਰ ਕੀ ਕਰਨਾ ਵਾ? ਇੱਧਰ ਵਿੱਕੀ ਤੇ ਪ੍ਰੀਤੀ ਬੀਬੀ ਨੂੰ ਲੈ ਕੇ ਗਏ ਆ, ਉਧਰੋਂ ਸੋਨੂ ਤੇ ਪਾਪਾ ਮੇਰੇ ਖਿਆਲ ਨਾਲ ਮਗਰ ਚੱਲ ਗਏ ਆ ਬੀਬੀ ਨੂੰ ਲੈਣ। ਇਹ ਨਾ ਹੋਵੇ ਇੱਥੇ ਹੋਰ ਹੀ ਚੰਦ ਚਾੜ ਦੇਣ ਤੇ ਮੈਂ ਇੱਥੇ ਬੈਠੀ ਰਵਾਂ। ਤੇ ਮੈਂ ਇੱਥੇ ਜਦੋਂ ਸਾਰਾ ਕੰਮ ਸੰਭਲ ਜੂਗੀ ਨਾ, ਫੇਰ ਆਉਂਗੀ। ਚੰਗਾ, ਥੋੜੇ ਦਿਨ ਠਹਿਰ ਕੇ। ਆਹੋ, ਚੱਲ ਠੀਕ ਆ ਫਿਰ।
ਹਾਂ ਚੰਗਾ। ਕੀ ਕਰਾਂ, ਮੇਰੇ ਤੇ ਮੇਰੀ ਧੀ ਦੇ ਕਰਮਾਂ 'ਚ ਕਿਤੇ ਸਤਾ ਹੀ ਲਿਖਿਆ। ਇੱਧਰੋਂ ਨੂੰਹ ਵੱਲੋਂ ਤੇ ਉਧਰੋਂ ਮੈਂ ਧੀ ਵੱਲੋਂ ਦੁਖੀ ਆ। ਜੇ ਉਹਦੀਆਂ ਸੁਣਨੀ ਆ ਤਾਂ ਵੀ ਅੰਦਰਾਂ ਸੜਦੀਆਂ ਨੇ, ਤੇ ਜੇ ਇਹ ਹੋਣੀ ਹੈ ਤੇ ਇਹ ਵੀ ਮੈਨੂੰ ਨਾ ਕੰਡਿਆਂ ਤੇ ਨਚਾਉਂਦੀ ਹੈ। ਇੰਨਾ ਇਹਨੇ ਮੈਨੂੰ ਦੁਖੀ ਕੀਤਾ, ਮੈਂ ਕੀ ਕਰਾਂ, ਕਿਹਨੂੰ ਦੱਸਾਂ ਮੈਂ ਆਪਣਾ ਹਾਲ। ਚੱਲ ਮਣਾ ਉੱਠ, ਕੀ ਕਰਨਾ ਇੱਥੇ ਦਲੀਲੀ ਪਈ ਨੇ। 2 ਮਿੰਟ ਕਾ ਇੱਥੇ ਹਵੇਲੀ 'ਚ ਉਹ ਇੱਟਾਂ ਜੀਆਂ ਸਵਾਰੀਆਂ ਕਰ ਲੈਨੀ ਆ, ਘਰ ਗਿਆ ਤੇ ਫੇਰ ਉਹ ਰੰਡੀ ਰੋਣਾ ਹੀ ਰਹਿਣਾ। ਆਹ ਕੋਈ ਹਾਲ ਨਹੀਂ।
ਹੁਣ ਕੀ ਚੋਰੀ ਚੋਰੀ ਵੇਹਨੀ ਆ?
ਬੀਬੀ ਨੇ ਮੂੰਹ ਬੜਾ ਅੱਡਿਆ ਪਿੱਛੇ, ਮੈਨੂੰ ਡਰ ਜਿਹਾ ਹੀ ਲੱਗੀ ਜਾਣ ਡਿਆ ਆ।
ਬਹੁਤ ਤੈਨੂੰ ਡਰ ਲੱਗਣ ਡਿਆ ਆ ਗਿਆ ਹੁਣ।
ਹੁਣ ਡਾਕਟਰ ਨੂੰ ਨਾ ਤੇ ਕੋਈ ਜਾ ਕੇ ਆ ਕੁਛ ਦੱਸ ਦਿਓ।
ਨਹੀਂ ਦੱਸਦਾ ਡਾਕਟਰ ਨੂੰ, ਆਪੇ ਗੱਲ ਸੰਭਾਲ ਲੂੰਗਾ।
ਕਿਉਂ ਨਹੀਂ ਡਿੱਗ ਗਈ ਸੀ ਬਾਥਰੂਮ ਦੇ ਵਿੱਚ।
ਚੰਗਾ।
ਬੀਬੀ, ਬੀਬੀ,
ਹਾਂ।
ਹਾਈ ਤੇ ਬਿਠਾ ਦੋ।
ਡਾਕਟਰ ਸਾਹਿਬ।
ਹਾਂਜੀ। ਕੀ ਹੋਇਆ ਮਾਤਾ ਨੂੰ?
ਆਇਓ ਮਾੜਾ ਜਿਹਾ। ਆਇਓ। ਆਏ।
ਤਾਂ ਕਰੋ ਬੀਬੀ ਨੂੰ।
ਬੀਬੀ ਤਾਂ।
ਲਟਾ ਦੋ ਤੁਸੀਂ ਆਪ, ਇੱਧਰ ਹੋ ਜਾਓ ਨਾ।
ਅੱਛਾ ਅੱਛਾ।
ਇੱਧਰੋਂ ਕਰ ਲਓ।
ਚੱਲ ਇੱਥੇ ਪਾ ਦੇ, ਲੰਮੇ ਪਾ ਦੇ ਬੀਬੀ ਨੂੰ। ਆ ਪੈਰ ਦਾ।
ਪਿੱਛੋਂ ਸਰਾਣਾ ਫੜਾਓ ਇੱਕ। ਆ ਰੱਖ ਦਿਓ।
ਡਾਕਟਰ ਸਾਹਿਬ।
ਹਾਂਜੀ, ਕੀ ਗੱਲ ਹੋਈ ਇਹਨਾਂ ਨੂੰ?
ਗੱਲ ਪਤਾ ਨਹੀਂ, ਡਿੱਗ ਪਈ ਉਹ ਇਦਾਂ ਹੀ ਤੇ ਸੱਟ ਪੇਟ ਲਵਾ ਲਈ ਉਹ, ਤੇ ਮੈਨੂੰ ਲੱਗਦਾ ਕਿਤੇ ਬੀਪੀ ਬੂਪੀ ਤੇ ਨਹੀਂ ਡਾਊਨ ਹੋ ਗਿਆ।
ਠੀਕ।
ਬੀਪੀ ਚੈੱਕ ਕਰੋ ਹਾਂ ਪਹਿਲਾਂ ਇਹਨਾਂ ਦਾ।
ਹੋਸ਼ ਹੀ ਨਹੀਂ ਕਰਨ ਦੇ।
ਆਹੋ।
ਕੋਈ ਨਹੀਂ, ਚੈੱਕ ਕਰ ਲੈਂਦੇ, 2 ਮਿੰਟ ਬੈਠੋ ਤੁਸੀਂ।
ਬੀਬੀ, ਬੀਬੀ, ਠੀਕ ਆ ਬੀਬੀ?
ਕਿੰਨੇ ਦਿਨਾਂ ਦੇ ਹੋ ਗਿਆ,
ਇੱਕ ਮਿੰਟ ਰੁਕੋ ਤੁਸੀਂ, ਮੈਂ ਕਰ ਲੈਂਦਾ।
ਕਿੰਨੇ ਦਿਨਾਂ ਦਾ ਨਾ ਠੀਕ ਜਿਹਾ ਨਹੀਂ ਲੱਗਣ ਡਈ ਮਾਤਾ, ਉਹ ਕੰਮ ਹੀ ਹੋ ਗਿਆ ਜੇ ਤੋਂ ਡਰਦੇ ਸੀ। ਵੀ ਯਾਰ ਕਿਹਾ ਮਾਤਾ ਨੂੰ ਵੀ ਨਾ ਕੋਈ ਕੰਮ ਧੰਦਾ ਕਰਿਆ ਕਰ, ਹਟਦੀ ਨਹੀਂ ਇਹ ਵੀ ਲੈ ਵੀ ਕੰਮ ਕਰਨੋਂ।
ਉਹ ਕੰਮ ਕਿੱਥੇ ਕਰਨ ਦੇ ਸੀ, ਆਪਣੇ ਹੀ ਬਸ ਡੇ ਸੀ ਸੂਟ ਬੂਟ ਨੂੰ ਸੈੱਟ ਬੈਟ ਕਰਨ। ਕੰਮ ਤੇ ਚਲ ਡਾਈ ਦਾ ਹੀ ਨਹੀਂ ਆ।
ਭਾਈ, ਇਹਨਾਂ ਦਾ ਬੀਪੀ ਕਾਫੀ ਘੱਟ ਵਾ। ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਫਿਰ ਇਹਨੂੰ ਗਲੂਕੋਜ਼ ਲਾ ਦਈਏ, ਕਿਉਂਕਿ ਉਮਰ ਦੇ ਹਿਸਾਬ ਨਾਲ ਨਾ ਵੀਕਨੈਸ ਜ਼ਿਆਦਾ ਇਹਨਾਂ ਨੂੰ ਲੱਗਦੀ ਹੈ ਇਹਨਾਂ ਨੂੰ, ਠੀਕ ਹੈ।
ਹਾਂ ਹਾਂ, ਲਾਓ ਗਲੂਕੋਜ਼, ਟਾਈਮ ਆਪਣੇ ਕੋਲ ਵਾਧੂ ਆ। ਕੋਈ ਗੱਲ ਨਹੀਂ, ਤੁਸੀਂ ਤਾਕਤ ਦੇ ਦੋ ਤਿੰਨ ਟੀਕੇ ਵਿੱਚ ਸੁੱਟਿਓ ਗਲੂਕੋਜ਼ ਦੇ।
ਕੋਈ ਨਹੀਂ, ਹਾਂਜੀ ਠੀਕ ਹੈ।
ਮਾਤਾ ਆਪਾਂ ਕਾਇਮ ਕਰਕੇ ਖੜਨੀ ਆ ਘਰ।
ਕੋਈ ਨਹੀਂ, ਆਪਾਂ ਡ੍ਰਿਪ ਲਾ ਦਿੰਦੇ ਹਾਂ ਇਹਨੂੰ।
ਆਹੋ, ਭਾਵੇਂ ਸ਼ਾਮਾਂ ਤੱਕ ਸਾਨੂੰ ਇੱਥੇ ਬਹਿਣਾ ਪਵੇ, ਕਿਉਂ ਨਹੀਂ।
ਇਹਨਾਂ ਨੂੰ ਪਰਲੀ ਸਾਈਡ ਲੈ ਕੇ ਜਾਓ ਦੂਜੇ ਰੂਮ 'ਚ।
ਹੋਰ।
ਉਧਰ ਲੈ ਕੇ ਜਾਣਾ ਪੈਣਾ ਕਿਤੇ।
ਹਾਂਜੀ ਹਾਂਜੀ, ਪਰਲੀ ਸਾਈਡ।
ਚੱਲ ਆ ਜਾਓ ਫਿਰ, ਉਧਰ ਖੜੀਏ ਫਿਰ। ਹੈਂ, ਆ ਫੜੋ। ਚੱਲ ਚੁੱਕ ਬੀਬੀ ਨੂੰ, ਉਹ ਲੱਤਾਂ ਇੱਧਰ ਨੂੰ ਕਰ ਪੁੱਛਦੀ। ਧਿਆਨ ਨਾਲ ਵੇਖੀ, ਧਿਆਨ ਨਾਲ ਮਾਤਾ। ਚੱਲ ਚੁੱਕ, ਧਿਆਨ ਨਾਲ ਹੱਥ ਪਾਈ।
ਪਾਪਾ ਜੀ, ਮੈਂ ਜਾ ਕੇ ਵੇਖ ਕੇ ਆਉਣਾ। ਤੁਸੀਂ ਇੱਥੇ ਖਲੋ।
ਚੰਗੀ ਤਰ੍ਹਾਂ ਵੇਖਾਂ ਵੀ।
ਪਾਪਾ ਜੀ ਹੈ ਨਹੀਂ ਇੱਥੇ। ਉਹ ਦੂਜੇ ਪਾਸੇ ਜਾਂਦੇ ਆ।
ਚੱਲ ਫਿਰ ਉੱਧਰੋਂ ਵੇਖ ਲੈਂਦੇ ਹਾਂ। ਸਾਰੇ ਕਮਰੇ ਵੇਖ ਲਏ।
ਆਹੋ।
ਡਾਕਟਰ ਸਾਹਿਬ, ਬੀਬੀ ਦੀਆਂ ਲੱਤਾਂ ਲੁੱਤਾਂ ਘੁੱਟੀ ਜਾਈਏ ਨਾਲ, ਕੋਈ ਗਲਤ ਨਹੀਂ?
ਦਬਾਈ ਜਾਓ, ਪਰ ਡ੍ਰਿਪ ਨੂੰ ਹਿਲਾ ਨਾਲੀ ਹਿਲਾ ਨਾ ਦਿਓ, ਠੀਕ ਹੈ?
ਨਹੀਂ ਨਹੀਂ, ਨਹੀਂ ਹਿਲਾਉਂਦੇ।
ਹਾਂਜੀ, ਸਾਈਡ ਤੇ। ਬਾਕੀ ਪਰੇਸ਼ਾਨ ਨਾ ਕਰੋ ਇਹਨੂੰ, ਬੁਲਾਉਣ ਦੀ ਮਤਲਬ ਕਰਿਓ ਨਾ ਕੋਸ਼ਿਸ਼ ਤੁਸੀਂ, ਆਪਣੇ ਆਪ ਠੀਕ ਹੋ ਜਾਣਾ।
ਕੋਈ ਨਹੀਂ, ਕੋਈ ਨਹੀਂ, ਆਰਾਮ ਕਰਨ ਡੇ ਆ।
ਠੀਕ ਹੈ ਜੀ, ਓਕੇ।
ਠੀਕ ਆ।
ਬਸ ਕਰੋ, ਚੱਲ ਗਿਆ ਡਾਕਟਰ। ਇਹਦੀਆਂ ਲੱਤਾਂ ਘੁੱਟਣ ਡਿਆ ਕਿ ਛੇਤੀ ਛੇਤੀ ਤਗੜੀ ਹੋਵੇ ਤੇ ਜਾ ਕੇ ਉੱਥੇ ਅੰਗੂਠਾ ਲਾਵੇ।
ਹੁਣ ਉਹਦੇ ਸਾਹਮਣੇ ਤਾਂ ਨਾਟਕ ਕਰਨਾ ਹੀ ਪੈਣਾ ਨਾ, ਕਿ ਉਹਦੇ ਸਾਹਮਣੇ ਵੀ ਤੇਰੇ ਵਾਂਗੂ ਘਸੁੰਨ ਮਾਰੀ ਜਾਵਾਂ, ਤੂੰ ਜਿਹੜਾ ਕੰਮ ਕੀਤਾ ਵਾ।
ਉੱਦਾਂ ਤੇ ਕਿਸੇ ਨੂੰ ਨਹੀਂ ਪਤਾ ਲੱਗਣਾ, ਪਰ ਤੁਸੀਂ ਉੱਚੀ ਉੱਚੀ ਬੋਲ ਕੇ ਜ਼ਰੂਰ ਸਾਰਿਆਂ ਨੂੰ ਦੱਸਣਾ ਕਿ ਹਾਂ ਜਾਂ ਇਹਨੇ ਬੀਬੀ ਨੂੰ ਕੁੱਟਿਆ ਆ। ਹਾਈਓ ਗੱਲਾਂ ਨਹੀਂ ਮੈਨੂੰ ਤੁਹਾਡੀਆਂ ਚੰਗੀਆਂ ਲੱਗਦੀਆਂ। ਇਸੇ ਕਰਕੇ ਮੈਂ ਤੁਹਾਨੂੰ ਕਹਿੰਦੀ ਆ, ਵੇਖਿਆ ਸੰਦੀਪ ਦੀਦੀ ਕਿੰਨੀ ਸਾਈਡ ਲੈਂਦੀ ਆ ਕਵਲ ਭਾਜੀ ਦੀ।
ਬਹੁਤ ਕੇ।
ਮੇਰੀ ਸੁਣ ਲਓ ਗੱਲ, ਜਿੰਨੇ ਇੱਥੇ ਪੈਸੇ ਲੱਗਣੇ ਦਵਾਈ ਦੇ, ਅੱਧੇ ਪੈਸੇ ਉਹਦੇ ਕੋਲ ਲੈਣੇ ਜੇ, ਫੇਰ ਨਾ ਆਖਿਓ।
ਲੱਲਾਂਗੇ, ਲੱਲਾਂਗੇ ਪੈਸੇ, ਤੈਨੂੰ ਪੈਸਿਆਂ ਦੀ ਪਹਿਲਾਂ ਪੈ ਗਈ ਆ। ਸ਼ੁਕਰ ਨਹੀਂ ਕਰਦੀ ਕਿ ਵੇਲਾ ਟਲ ਗਿਆ ਵਾ, ਟਾਈਮ ਨਾਲ ਸਾਨੂੰ ਪਤਾ ਲੱਗ ਗਿਆ ਤਾਂ ਇਹਨੂੰ ਇੱਥੇ ਲੈ ਆਏ ਆ ਚੁੱਕ ਕੇ, ਨਹੀਂ ਤੇ ਉਹਨਾਂ ਨੇ ਸਾਨੂੰ ਬੇਦਖਲ ਕਰ ਹੀ ਦੇਣਾ ਸੀ। ਭਾਪੇ ਨੇ ਆਉਣਾ ਸੀ ਆਰਾਮ ਨਾਲ, ਬਹਾਨੇ ਜਿਹੜਾ ਬੀਬੀ ਨੂੰ ਲੈ ਜਾਣਾ ਸੀ, ਤਾਂ ਸਾਨੂੰ ਪਤਾ ਵੀ ਨਹੀਂ ਸੀ ਲੱਗਣਾ। ਉਦੋਂ ਪਤਾ ਲੱਗਣਾ ਸੀ ਜਦੋਂ ਅਖਬਾਰ 'ਚ ਸਵੇਰੇ ਫੋਟੋ ਵੇਖਣੀ ਸੀ ਕਿ ਅਸੀਂ ਬੇਦਖਲ ਹੋ ਗਏ ਆ ਘਰੋਂ। ਘਰੋਂ ਬੇਘਰ ਹੋ ਕੇ ਬਹਿ ਜਾਣਾ ਸੀਗਾ।
ਹੋਰ ਕੀ। ਜਿੱਦਾਂ ਕੂੜਾ ਹੁੰਜੀਦਾ ਨਾ, ਏਦਾਂ ਸਾਨੂੰ ਹੂੰਜ ਕੇ ਇਹਨਾਂ ਨੇ ਬਾਹਰ ਸੁੱਟ ਦੇਣਾ ਸੀ।
ਆ ਤੈਨੂੰ ਦੱਸਾਂ, ਸਾਰੀਆਂ ਸਕੀਮਾਂ ਜਿਹੜੀਆਂ ਨਾ ਆਹ ਵਾਲੀਆਂ, ਇਹ ਸੋਨੂੰ ਦਿੰਦਾ ਈ ਓ, ਬੇੜੀਆਂ 'ਚ ਵੱਟੇ ਸੋਨੂੰ ਦੀਆਂ 'ਚ ਪੈਣ ਡਈ ਓ। ਕਦੀ ਕਦੀ ਤਾਂ ਮੈਨੂੰ ਇਹਦੇ ਤੇ ਇੰਨਾ ਧੱਪ ਚੜਦਾ ਨਾ, ਜੀਅ ਕਰਦਾ ਵਾ ਇੱਕ ਵਾਰੀ ਪੈਸੇ ਪੂਸੇ ਦੇ ਕੇ ਨਾ ਮੁੰਡਿਆਂ ਨੂੰ, ਇਹਦੇ ਮੈਂ ਹੱਡ ਤੜਾਵਾਂ ਚੰਗੀ ਤਰ੍ਹਾਂ।
ਉਹ ਕਿਤੇ ਹਾਂ ਕੰਮ ਨਾ ਕਰ ਦਿਓ। ਪਹਿਲੀ ਗੱਲ ਤੇ ਸਾਡੇ ਕੋਲ ਪੈਸੇ ਨਹੀਂ ਹੈਗੇ, ਦੂਜੀ ਗੱਲ ਜਿਹਦੇ ਕਿਸੇ ਨਾਲ ਵੀ ਤੁਸੀਂ ਗੱਲ ਕੀਤੀ ਨਾ, ਲੋਕੀ ਬੜੇ ਔਂਤਰੇ ਜੇ, ਦੋ ਮੂੰਹੇ ਆ, ਝੱਟ ਗੱਲ ਬਾਹਰ ਕੱਢ ਦਿੰਦੇ ਹੁੰਦੇ ਜੇ। ਆਪਣੇ ਸਿਰ ਤੇ ਨਾ ਸਾਰਾ ਇਲਜ਼ਾਮ ਲੈ ਆਇਓ।
ਕਿਤੇ ਨਹੀਂ ਗੱਲ ਬਾਹਰ ਨਿਕਲਦੀ। ਆਪਣੇ ਸਿਰ ਤੇ ਨਾ ਇਲਜ਼ਾਮ ਲਾਏ ਤੇ ਹੋਰ ਮੈਂ ਇਹਦਾ ਕੀ ਹੱਲ ਕਰਾਂ? ਬਥੇਰੇ ਬੰਦੇ ਮਿਲ ਜਾਂਦੇ ਆ ਇਦਾਂ ਕੁੱਟਣ ਵੱਢਣ ਵਾਲੇ। ਸੱਟਾਂ ਲਾਉਣੀਆਂ ਹੋਣ, ਵੱਖੀਆਂ ਤੜਾਉਣੀਆਂ ਹੋਣ, ਕੱਟ ਲਾਉਣੇ ਹੋਣ, ਹਰ ਇੱਕ ਚੀਜ਼ ਦੇ ਪੈਸੇ ਓਨੇ ਕੀ ਲੱਗਦੇ ਆ।
ਮੈਂ ਕੀ ਕਹਿਣ ਡਈ ਆ?
ਦੱਸ।
ਇੱਥੇ ਟਾਈਮ ਬੜਾ ਲੱਗਣਾ ਵਾ ਤੇ ਮੈਂ ਇਦਾਂ ਨਾ ਕਰਾਂ, ਮੈਂ ਆਟੋ ਲੈ ਕੇ ਤੇ ਘਰ ਚੱਲ ਜਾਂਦੀ ਆ, ਤੁਸੀਂ ਇੱਥੇ ਬੈਠੇ ਰਹੋ।
ਬੱਲੇ ਤੇਰੇ, ਬੜੀ ਤੇਰੀ ਜਾਨ ਇੱਥੇ ਤੰਗ ਹੋਣ ਡਈ ਏ, ਮੈਂ ਆਟੋ ਲੈ ਕੇ ਘਰ ਚਲ ਜਾਨੀ ਆ ਹਨਾ, ਤੇ ਮੈਂ ਇੱਥੇ ਫਾਹੇ ਲੱਗਾ ਰਵਾਂ। ਚੁੱਪ ਕਰਕੇ ਬੰਦਿਆਂ ਵਾਂਗੂ ਇੱਥੇ ਬੈਠੀ ਰਹਿ, ਜਾ ਕੇ ਤੂੰ ਕੀ ਕਰਨਾ ਵਾ ਘਰ?
ਉਹ ਜਾਓ, ਬੁਲਾਉਂਦੇ ਜੇ ਤੁਹਾਨੂੰ।
ਲਾਉਂਦੇ ਤੁਹਾਨੂੰ, ਇੱਥੇ ਬਹਿ ਜਾ ਆਰਾਮ ਨਾਲ।
ਸਾਰਾ ਗੁੱਸਾ ਮੇਰੇ ਤੇ ਹੀ ਕੱਢੀ ਜਾਣਾ ਹੈ ਹੁਣ।
ਹਾਂਜੀ ਡਾਕਟਰ ਸਾਹਿਬ, ਆਵਾਜ਼ ਮਾਰੀ ਜੇ?
ਹਾਂਜੀ, ਮੈਂ ਕਹਿ ਰਿਹਾ ਕਿ ਉਹ ਗਲੂਕੋਜ਼ ਅੱਧਾ ਕੁ ਲੱਗਦਾ ਨਾ, ਇੱਕ ਪੱਟੀ ਹੋਰ ਪਾਉਣਾ ਵਾ, ਠੀਕ ਹੈ?
ਠੀਕ ਆ, ਕੋਈ ਨਹੀਂ, ਕੋਈ ਨਹੀਂ, ਮੈਂ ਦੱਸ ਦਿੰਦਾ।
ਠੀਕ, ਤੇ ਦੱਸ ਦਿਓ ਜਦੋਂ ਤੁਸੀਂ ਘਟ ਜਾਂਦਾ।
ਕੋਈ ਨਹੀਂ, ਕੋਈ ਨਹੀਂ।
ਹੈਲੋ।
ਹੈਲੋ।
ਹਾਂਜੀ, ਦੱਸੋ।
ਦੱਸਣਾ ਕੀ ਆ, ਪਾਪਾ ਤੇ ਸੋਨੂ ਨਾ ਇੱਥੋਂ ਤੁਰ ਪਈ ਓ ਤੇ ਬੀਬੀ ਨੂੰ ਲੈਣ ਵਾਸਤੇ ਆਉਣ ਡਏ ਆ ਮੇਰੇ ਖਿਆਲ ਨਾਲ। ਤੇ ਇਹ ਨਾ ਹੋਵੇ ਹੁਣ ਬੀਬੀ ਨੂੰ ਇਹ ਲੈ ਜਾਣਾ ਇੱਥੋਂ ਤੁਹਾਡੇ ਕੋਲੋਂ। ਜਿੱਥੇ ਵੀ ਹੈਗੇ ਆ ਨਾ, ਬੀਬੀ ਨੂੰ ਲੈ ਕੇ ਤੇ ਉਰਾਂ ਪਰਾਂ ਹੁਣ ਹੋ ਜਾਓ।
ਉਹ ਹੋ ਜਾਂਦੇ ਆ। ਹੁਣ ਤੁਹਾਡੇ ਕੋਲ ਇੰਨਾ ਵੀ ਨਹੀਂ ਸਰਿਆ ਕਿ ਇਹਨਾਂ ਨੂੰ ਇੱਥੇ ਡੱਕ ਲਾਂ, ਹੁਣ ਸਾਡੇ ਮਗਰ ਤੋਰਤਾ ਵਾ।
ਮੈਂ ਹੁਣ ਦੱਸ ਇਹਨਾਂ ਦਾ ਮੋਟਰਸਾਈਕਲ ਫੜ ਲੈਂਦੀ ਕਿ ਜਾਂ ਇਹਨਾਂ ਦੀਆਂ ਲੱਤਾਂ ਫੜ ਲੈਂਦੀ? ਉਹ ਤੁਹਾਨੂੰ ਪਤਾ ਅੱਗੇ ਮੇਰੇ ਕਹਿਣ ਤੇ ਰੁਕਦੇ ਆ।
ਚੱਲ ਠੀਕ ਆ, ਕੋਈ ਗੱਲ ਨਹੀਂ, ਚੱਲ ਜਾਂਦੇ ਆ। ਉਹ ਗਲੂਕੋਜ਼ ਜਿਹਾ ਲਾਇਆ ਬੀਬੀ ਨੂੰ, ਬਾਹਰ ਮੁੱਕਣ ਹੀ ਵਾਲਾ ਆ।
ਧਿਆਨ ਰੱਖਿਓ, ਧਿਆਨ ਰੱਖਿਓ, ਇਹ ਨਾ ਹੋਵੇ ਇੱਥੇ ਮਾਸਾ ਮਾਤਾ ਠੀਕ ਹੋਵੇ ਤੇ ਇਹ ਚੜਾ ਕੇ ਮੋਟਰਸਾਈਕਲ ਤੇ ਤੇ ਮੁੜ ਕੇ ਲੈ ਜਾਣ।
ਜਾਂ ਫਿਰ ਮੈਂ ਲਵਾ ਦਿੰਨਾ। ਨਹੀਂ ਨਹੀਂ, ਏਡੀ ਛੇਤੀ ਨਹੀਂ ਮਾਤਾ ਠੀਕ ਹੁੰਦੀ। ਚਲੋ ਠੀਕ ਆ ਫਿਰ।
ਅੱਜ ਤੇ ਮੈਂ ਆਨੀ, ਅੱਜ ਤੇ ਸਾਰੀ ਦਿਹਾੜੀ ਇਹਨਾਂ ਦੇ ਮੱਥੇ ਹੀ ਨਾ ਲੱਗਣ ਦਿਓ।
ਚੰਗਾ।
ਬੇਸ਼ੱਕ ਘਰੋਂ ਭਾਵੇਂ ਘਰ ਲੇਟ ਆ ਜਿਓ ਸ਼ਾਮਾਂ ਨੂੰ।
ਠੀਕ ਆ, ਠੀਕ ਆ।
ਹੋਰ।
ਡਾਕਟਰ ਸਾਹਿਬ, ਉਹ ਡ੍ਰਿਪ ਜਿਹੜੀ ਲਾਈ ਆ, ਉਹਦੀ ਥੋੜੀ ਜਿਹੀ ਸਪੀਡ ਵਧਾ ਨਹੀਂ ਸਕਦੇ ਤੁਸੀਂ ਉਦਾਂ?
ਹਾਂਜੀ। ਨਹੀਂ ਭਾਈ, ਮਾਤਾ ਮਾਰਨੀ ਹੈ ਸਪੀਡ ਵਧਾ ਕੇ ਥੋੜ੍ਹਾ ਟਾਈਮ ਲੱਗਣਾ, ਹੁਣ ਟਾਈਮ ਤਾਂ ਲੱਗਦਾ ਹੀ, ਤੁਹਾਨੂੰ ਪਤਾ ਹੀ ਹੈ।
ਨਹੀਂ, ਠੀਕ ਆ, ਠੀਕ ਆ।
ਵੇਟ ਕਰੋ, ਕੋਈ ਗੱਲ ਨਹੀਂ ਹੈ।
ਚਲੋ ਕੋਈ ਨਹੀਂ, ਫਿਰ ਕਰ ਲੈਨੇ ਵੇਟ।
ਠੀਕ ਹੈ, ਓਕੇ।
ਆ ਵਾਧਾ ਕਿੱਥੋਂ, ਇਹਨੂੰ ਤੇਜ਼ ਕਰ ਮਾਸਾ।
ਉਹ ਕੀ ਹੋ ਗਿਆ? ਤੇਜ਼ ਕਿਹੜੀ ਗੱਲ ਕਰੀ ਜਾਣ ਜੇ? ਬੀਬੀ ਨੇ ਬੁੜਕ ਜਾਣਾ ਜੇ।
ਬੁੜਕ ਜੇ ਤੇ ਬੁੜਕਦੀ ਆ। ਤੇ ਉਹ ਸੰਦੀਪ ਦਾ ਫੋਨ ਆਇਆ ਈ, ਉਹ ਕਹਿੰਦੀ ਪਾਪਾ ਤੇ ਉਹ ਸੋਨੂ ਜਿਹੜਾ ਨਾ ਲੱਗੇ ਹੀ ਉਹ ਇੱਥੇ ਆਉਣ।
ਅੱਛਾ, ਬੁੜਕ ਜੇ ਤੇ ਬੁੜਕ ਜੇ, ਤੇ ਨਾ ਕਿਹਦਾ ਲੱਗਣਾ ਵਾ? ਜੇ ਸੋਨੂੰ ਤੇ ਪਾਪਾ ਆਉਣ ਡਿਆ ਤੇ ਆਲਾਂ ਤੋਂ ਸਾਨੂੰ ਕਾਹਦਾ ਡਰ ਮਾਰਿਆ ਆ ਉਹਨਾਂ ਦਾ?
ਉਹ ਜੇ ਫਿਰ ਇੱਥੇ ਆ ਗਏ ਤਾਂ ਉਹਨਾਂ ਨੇ ਆ ਕੇ ਫਿਰ ਇਹੋ ਨਾ ਹੋਵੇ ਬੀਬੀ ਨੂੰ ਤੈਨੂੰ ਹੋਸ਼ ਹਾਸ ਆ ਜੇ ਤੇ ਸਾਰਾ ਕੁਝ ਬੀਬੀ ਸੱਚ ਦੱਸ ਦੇ, ਇਹ ਨਾ ਹੋਵੇ ਨਾਲ ਲੈ ਕੇ ਤੈਨੂੰ ਫਿਰ ਚੱਲ ਜਾਣ।
ਬੀਬੀ ਨੂੰ ਨਾਲ ਲੈ ਕੇ ਚੱਲ ਜਾਣ, ਉਹਨਾਂ ਦਾ ਦਿਮਾਗ ਖਰਾਬ ਆ। ਮੈਂ ਤੇ ਆਨੀ ਇਹਨੂੰ ਸਗੋਂ ਹੋਰ ਸਲੋ ਕਰੋ, ਆਣ ਕੇ ਵੇਖਣਗੇ ਕਿ ਵਾਕਈ ਬੀਬੀ ਬਿਮਾਰ ਸੀ ਤੇ ਤਾਂ ਹੀ ਲੈ ਕੇ ਆਏ ਆ। ਉਦਾਂ ਉਹਨਾਂ ਨੇ ਦੱਸਿਆ ਕੀ ਸਮਝਣਾ ਕਿ ਜਾਣ ਬੁੱਝ ਕੇ ਬੇਦਖਲ ਕਰਨ ਕਰਕੇ ਬੀਬੀ ਨੂੰ ਲੈ ਗਏ ਆ। ਨਾਲੇ ਸਭ ਤੋਂ ਵੱਡਾ ਸਾਡੇ ਕੋਲ ਸਬੂਤ ਵਾ ਡਾਕਟਰ। ਡਾਕਟਰ ਨੇ ਬੀਪੀ ਚੈੱਕ ਕੀਤਾ ਨਾ, ਡਾਕਟਰ ਨੇ ਸਾਨੂੰ ਕਹਿਣਾ ਕਿ ਮਾਤਾ 'ਚ ਕਮਜ਼ੋਰੀ ਆ, ਤੈਨੂੰ ਗਲੂਕੋਜ਼ ਲੱਗਣਾ ਵਾ। ਕਿੱਦਾਂ ਸਾਨੂੰ ਆਣ ਕੇ ਕਹਿ ਦੇਣਗੇ ਕਿ ਤੁਸੀਂ ਜਾਣ ਬੁੱਝ ਕੇ ਬੀਬੀ ਨੂੰ ਇੱਥੇ ਲੈ ਕੇ ਆਏ ਜੇ?
ਚੱਲ ਠੀਕ ਆ, ਗੱਲਾਂ ਤਾਂ ਤੇਰੀਆਂ ਸਾਰੀਆਂ ਸਹੀ ਆ। ਬਹਿ ਜਾ ਫਿਰ ਤੂੰ ਇੱਥੇ, ਬੀਬੀ ਦੇ ਲਾਗੋਂ ਹਿੱਲਣਾ ਨਹੀਂ ਹੈਗਾ।
ਨਾਲੇ ਆਉਂਦੇ ਆ ਨਾ ਦੋਵੇਂ ਜਾਣੇ ਤੇ ਪਾਪੇ ਨੂੰ ਬਿਠਾਉਂਦੇ ਆ ਇੱਥੇ, ਤੇ ਨਾਲੇ ਦੂਜੇ ਨੂੰ ਕਹਿੰਦੇ ਆ ਨਾ, ਆ ਜਿਹੜਾ ਸੋਨੂੰ ਜਿਹੜਾ ਅੱਗੇ ਅੱਗੇ ਫਿਰਦਾ ਵਾ, ਕਿ ਲਾ ਹੁਣ ਇੱਥੇ ਰਕਮ, ਕਿੰਨੇ ਕੁ ਪੈਸੇ ਲਾਏਗਾ? ਵੇਖਿਓ, ਜਦੋਂ ਆਹ ਗੱਲ ਕੀਤੀ ਨਾ ਪੈਸਿਆਂ ਦੀ, ਅੱਡੀਆਂ ਨੂੰ ਥੁੱਕ ਲਾ ਕੇ ਇਹਨੇ ਭੱਜਣਾ ਵਾ।
ਉਹ ਚੱਲ ਠੀਕ ਆ, ਰਕਮ ਨੂੰ ਇੱਥੇ ਕਿਹੜਾ ਲੱਖ ਬਣ ਜਾਣਾ ਵਾ, ਰੁਪਈਆ ਤਾਂ ਉਹ 2000 ਜਾਂ 3000 ਬਣਨਾ ਵੱਧ ਤੋਂ ਵੱਧ।
ਲੱਗਣੇ ਤੇ ਹੈ ਹੀ ਆ ਨਾ, ਹੁਣ ਆਪਾਂ ਹੀ ਬੈਠੇ ਆ ਨਾ।
ਚੱਲ ਠੀਕ ਆ, ਬਹਿ ਜਾ, ਬਹਿ ਜਾ, ਬਹਿ ਜਾ।
ਜੇ ਤੇ ਤੁਸੀਂ ਲੱਗ ਜਾਂਦੇ ਭਾਬੀ ਦੇ ਮਗਰ ਤੇ ਸਾਰੀ ਕੀਤੀ ਕਤਰਾਈ ਤੇ ਪਾਣੀ ਫਿਰ ਜਾਣਾ ਸੀ, ਤੇ ਗੱਲ ਥੱਲੇ ਵੀ ਆਪਾਂ ਆਪ ਹੀ ਆਣਾ ਸੀ। ਤੇ ਸੋਨੂੰ ਤੇ ਭਾਪੇ ਨੇ ਦੱਸਾਂ ਕੀ ਕਹਿਣਾ, ਇਹਨਾਂ ਨੇ ਇਸੇ ਕੰਮ ਕਰਕੇ ਜਾਣ ਬੁੱਝ ਕੇ ਬੀਬੀ ਨੂੰ ਖੜਿਆ ਆ।
ਮੇਰੀ ਇੱਕ ਗੱਲ ਹੋਰ ਸੁਣ, ਬੀਬੀ ਨੂੰ ਹੁਣ ਨਾ ਇੱਥੋਂ ਮਾੜੀ ਮੋਟੀ ਹੋਸ਼ ਆ ਗਈ ਤੇ ਲੈ ਤਾਂ ਆਪਾਂ ਘਰ ਜਾਣਾ ਹੀ ਆ। ਇਹ ਨਾ ਹੋਵੇ ਬੀਬੀ ਘਰ ਜਾ ਕੇ ਚੰਗੀ ਤਰ੍ਹਾਂ ਠੀਕ ਹੋ ਜੇ। ਮੈਂ ਡਾਕਟਰ ਕੋਲ ਨੀਂਦ ਵਾਲੀਆਂ ਗੋਲੀਆਂ ਖੜਾਂ, ਇੱਕ ਇਹਨੂੰ ਸਵੇਰੇ ਦੇਤੀ, ਇੱਕ ਇਹਨੂੰ ਸ਼ਾਮ ਦੇਤੀ। ਇਹ ਬੇਹੋਸ਼ੀ ਜੀ ਰਵੇ, ਠੀਕ ਆ? ਬਸ ਉਦੋਂ ਹੀ ਮਾੜੀ ਜੀ ਹੋਸ਼ ਆਵੇ ਜਦੋਂ ਇਹਨੇ ਕੋ ਖਾਣਾ ਪੀਣਾ ਵਾ, ਠੀਕ ਆ?
ਉਹਦਾ ਤੇ ਨਾ ਮੈਂ ਇਹਨੂੰ ਡਰਾਇਆ ਵਾ ਕਿ ਕਿਸੇ ਦੇ ਸਾਹਮਣੇ ਤੂੰ ਆਹ ਗੱਲ ਨਹੀਂ ਕਹਿਣੀ ਕਿ ਮੈਨੂੰ ਇਹਨੇ ਕੁੱਟਿਆ ਵਾ। ਪਰ ਨੀਂਦ ਦੀਆਂ ਗੋਲੀਆਂ ਸਗੋਂ ਵਧੀਆ ਜੇ।
ਚੱਲ ਠੀਕ ਆ। ਆਹੋ, ਆਪੇ ਆਰਾਮ ਨਾਲ ਪਈ ਰਿਹਾ ਕਰੂਗੀ।
ਆਹ ਗੱਡੀ ਉਹਦੀ ਵਿੱਕੀ ਦੀ ਹੈ।
ਆਹ ਦੱਸ ਕਿੱਥੇ ਆਏ ਆਏ।
ਲੈ ਆ ਗਏ ਈ ਉਹ ਪਿਓ ਪੁੱਤ।
ਉੱਤਰ ਜਾਓ।
ਅਸੀਂ ਸਾਰਾ ਹਰਚੋਵਾਲ ਗਾਹ ਹੜਿਆ ਤੇ।
ਤੁਹਾਨੂੰ ਆਖਿਆ ਨਾ ਇੱਥੇ ਤੇ ਕਲੀਨਿਕ ਤੇ ਗਿਆ ਹੋਣਾ ਮੈਂ।
ਪਰਲੇ ਪਾਸੇ ਚਲ ਗਏ ਡਾਕਟਰ ਕੋਲ। ਪਹਿਲਾਂ ਜਾ ਕੇ ਕਨਫਰਮ ਕਰਨਗੇ ਨਾ ਕਿ ਬੀਬੀ ਨੂੰ ਹੋਇਆ ਕੀ ਆ। ਇੱਧਰ ਨਹੀਂ ਉਹ ਆਏ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਵਿੱਕੀ ਦੀ ਗੱਡੀ ਇੱਥੇ ਲੱਗੀ ਆ, ਕਿੱਥੇ ਆ ਵਿੱਕੀ?
ਜਿਹੜੇ ਮਾਤਾ ਨੂੰ ਲੈ ਕੇ ਆਏ ਆ?
ਹਾਂਜੀ ਹਾਂਜੀ।
ਹਾਂਜੀ, ਪਰਲੀ ਸਾਈਡ ਆ, ਉਹਨਾਂ ਨੂੰ ਡ੍ਰਿਪ ਲੱਗਾ।
ਕੀ ਗੱਲ ਹੋਈ ਮਾਤਾ ਨੂੰ?
ਉਹ ਕਹਿ ਰਹੇ ਕਿ ਡਿੱਗ ਪਿਆ ਤੇ ਉਹ ਥੋੜੀ ਜਿਹੀ ਮੈਂ ਬੀਪੀ ਚੈੱਕ ਕੀਤਾ ਹੋਇਆ, ਵੀਕਨੈਸ ਆਈ ਹੈ, ਕਮਜ਼ੋਰੀ ਆ, ਬੀਪੀ ਘੱਟ ਸੀ ਤੇ ਇਸ ਕਰਕੇ ਉੱਦਾਂ ਠੀਕ ਹੈ, ਗਲੂਕੋਜ਼ ਲੱਗਾ, ਚੱਲਦਾ ਪਿਆ ਉੱਧਰ।
ਠੀਕ ਆ ਉੱਦਾਂ?
ਪਰਲੀ ਸਾਈਡ ਚੱਲ ਜਾਓ, ਉੱਧਰ ਮਿਲ ਜਾਏਗੀ।
ਆ ਜਾਓ ਬਾਪਾ ਜੀ।
ਤੂੰ ਕਾਹਤੋਂ ਕੰਬੀ ਜਾਨੀ ਆ? ਏਦਾਂ ਕਰਕੇ ਸਗੋਂ ਆਪਣੇ ਤੇ ਸ਼ੱਕ ਪਵਾ ਲੈਣਾ ਹੀ ਆ। ਰਹਿ ਬਹਿ ਜਾ ਆਰਾਮ ਨਾਲ।
ਬੀਬੀ, ਬੀਬੀ,
ਉਹ ਨਾ ਬਹੁਤਾ ਹਿਲਾ, ਡਾਕਟਰ ਨੇ ਮਨਾ ਕੀਤਾ ਆ, ਡ੍ਰਿਪ ਡਰੁਪ ਹਿੱਲ ਜੂਗੀ। ਆ ਗਿਆ ਬੀਬੀ ਦਾ ਵੱਡਾ ਹੇਜਲਾ।
ਕੀ ਗੱਲ ਹੋਈ ਬੀਬੀ ਨੂੰ?
ਤੇਰੇ ਸਾਹਮਣੇ ਪਈ ਆ, ਪੁੱਛ ਲਾ।
ਉਹਨੂੰ ਕੀ ਪੁੱਛਾਂ, ਉਹ ਕਿਹੜਾ ਕੂਣ ਬੋਲਣ ਡਈ ਆ?
ਨਹੀਂ ਕੌਣ ਬੋਲਣ ਡਈ ਤੇ ਫਿਰ ਉਹਨੂੰ ਪੁੱਛਣ ਕੀ ਡਿਆ ਵਾ? ਨਾਲੇ ਜਦੋਂ ਉਧਰ ਗਿਆ ਡਾਕਟਰ ਕੋਲ, ਉਹਨੇ ਦੱਸ ਹੀ ਦਿੱਤਾ ਹੋਣਾ ਤੈਨੂੰ। ਸਾਡੀ ਗੱਲ ਤੇ ਤਾਂ ਤੈਨੂੰ ਯਕੀਨ ਹੋਣਾ ਨਹੀਂ ਆ। ਸਾਡਾ ਤਾਂ ਤੁਸੀਂ ਸਮਝਣਾ ਕਿ
ਉਹ ਹਿਲਾ ਕੇ ਵੇਖ ਲੈ, ਹੈਗੀ ਵੀ ਆ।
ਹੈਗੀ ਆ, ਸਾਹ ਚੱਲਣ ਡੇ ਆ, ਤਾਈਓ ਆ ਡ੍ਰਿਪ ਲਾਈ ਆ ਪਾਪਾ ਜੀ। ਹੋਰ ਸੌਂਕ ਨੂੰ ਤਾਂ ਨਹੀਂ ਆ ਡ੍ਰਿਪ ਲਾਈ।
ਇਹਨਾਂ ਨੂੰ ਤੇ ਇਹ ਲੱਗਦਾ ਆ ਇਹ ਜਾਣ ਬੁੱਝ ਕੇ ਇੱਥੇ ਲੈ ਕੇ ਆਏ ਆ।
ਆਹੋ, ਚੱਲਣ ਡਈ ਆ ਨਬਜ, ਨਾ ਫਿਕਰ ਕਰੋ। ਜਦੋਂ ਰੱਬ ਨੇ ਉੱਪਰ ਵਾਲੇ ਨੇ ਬੰਦ ਕਰਨੀ ਆ ਨਾ ਨਬਜ, ਉਦੋਂ ਹੀ ਬੰਦ ਹੋਣੀ ਆ।
ਹੋਣ ਹੀ ਵਾਲੀ ਆ।
ਆਹੋ, ਹੋਣ ਵਾਲੀ ਆ, ਸਾਡੇ ਕਿਤੇ ਹੋ ਜਾਣੀ ਆ ਕਿ।
ਉਹ ਬਾਹਰ ਤੋਂ ਉਦੋਂ ਚੰਗੀ ਭਲੀ ਸੀ, ਇਹ ਘੜੀ ਚੋਂ ਦੀ ਕੀ ਹੋ ਗਿਆ ਇਹਨੂੰ?
ਹੋਣਾ ਕੀ ਆ, ਡਿੱਗ ਗਈ ਆ ਕਿ ਚੱਕਰ ਖਾ ਕੇ? ਕੀ ਪਤਾ ਸਾਨੂੰ ਕੀ ਹੋਇਆ ਵਾ। ਸਾਡੇ ਵੱਲ ਨਾ ਵੇਖੋ ਇਦਾਂ ਔਖਾ ਔਖਾ। ਅਸੀਂ ਤਾਂ ਸਗੋਂ ਟਾਈਮ ਨਾਲ ਸ਼ੁਕਰ ਕਰੋ ਕਿ ਲੈਣਤੀ ਆ। ਉਹ ਤਾਂ ਡਾਕਟਰ ਵੀ ਕਹਿਣ ਡਿਆ ਸੀ ਚੰਗਾ ਹੋਇਆ ਤੁਸੀਂ ਟਾਈਮ ਨਾਲ ਲੈਣ ਤਾਂ ਆਉਂਦਿਆਂ ਟੀਕਾ ਟਾਕਾ ਲਾਤਾ ਵਾ, ਨਹੀਂ ਉਦਾਂ ਭਾਵੇਂ ਬੀਬੀ ਦਾ ਪਟਾਕਾ ਪਟੂਕਾ ਪੈ ਜਾਂਦਾ।
ਤੇ ਤੁਹਾਨੂੰ ਤਾਂ ਦੱਸਦਾ ਮਾੜਾ ਜਿਹਾ ਵੀ ਠੀਕ ਨਹੀਂ ਬੀਬੀ।
ਉਹ ਕੀ ਦਸੀਏ ਤੈਨੂੰ, ਹੈ ਕੌਣ ਆ ਤੂੰ, ਲੱਗਦਾ ਕੀ ਆ ਸਾਡਾ? ਐਵੇਂ ਗਾਂਹ ਗਾਂਹ ਹੋ ਕੇ ਨੰਬਰ ਬਣਾਉਂਦਾ ਰਹਿਣਾ ਵਾ। ਬਾਪੂ ਨੂੰ ਲੈ ਕੇ ਤੁਰਿਆ ਫਿਰਦਾ ਵਾ ਗਰਮੀ ਦੇ ਵਿੱਚ, ਇਹਨੂੰ ਵੀ ਤੂੰ ਬਿਮਾਰ ਕਰਕੇ ਸੁੱਟ ਦੇਣਾ ਆ। ਜੇ ਮੈਂ ਤੇਰੇ ਵੱਲ ਆਉਂਦਾ ਨਾ ਤੇ ਤੂੰ ਹੀ ਸਾਰੇ ਪਿੰਡ 'ਚ ਰੌਲਾ ਪਾਉਣਾ ਸੀ, ਬੀਬੀ ਨੂੰ ਲੈ ਕੇ ਨਹੀਂ ਗਿਆ ਟਾਈਮ ਦੇ ਨਾਲ, ਮੇਰੇ ਵੱਲ ਆ ਗਿਆ ਭੱਜ ਕੇ।
ਉਹ ਮੁੰਡੇ ਨੂੰ ਕਿਉਂ ਗੁੱਸੇ ਹੋ ਗਿਆ, ਕੀ ਗੱਲ ਹੋਵੇ?
ਬਸ ਇਸੇ ਚੀਜ਼ ਦਾ ਪੰਗਾ ਸਾਡੇ ਘਰ ਦੇ ਵਿੱਚ।
ਪਾਪਾ, ਤੈਨੂੰ ਬੜਾ ਦੁੱਖ ਹੁੰਦਾ।
ਉਹਨੂੰ ਗੁੱਸੇ ਹੋਈਏ ਤੇ ਤੁਸੀਂ ਝੱਟ ਸਾਡੇ ਦੁਆਲੇ ਹੋ ਜਾਂਦੇ ਜੇ। ਹੁਣ ਆਪੇ ਹੀ ਆਉਣ ਡੇ ਨਾ ਕੰਮ, ਹੁਣ ਉਹ ਤੇ ਨਹੀਂ ਨਾ, ਉਹ ਤੇ ਸਾਡਾ ਘਰ ਪਾੜਨ ਡਿਆ, ਪਾੜਨ ਡਿਆ।
ਉਹ ਕਿਤੇ ਨੀ ਤੁਹਾਡਾ ਘਰ ਪਾੜ ਚੱਲਿਆ, ਤੁਸੀਂ ਤੇ ਆਪ ਹੀ ਪਾਟੇ ਫਿਰਨ ਡਏ ਆ। ਘਰ ਦਾ ਕੀ ਇਹ ਪੁੱਛਣਾ ਤੁਸੀਂ?
ਆਹ ਵੇਖੋ ਪਾਪਾ ਜੀ, ਡਾਕਟਰ ਨੇ ਕਿਹਾ ਕਿ ਬੀਬੀ ਦੇ ਸਰਾਣੇ ਉੱਚੀ ਗੱਲ ਨਹੀਂ ਕਰਨੀ ਤੇ ਤੁਸੀਂ ਆ ਕੇ ਉਹ ਗੱਲ ਮੇਲਾ ਲਾਤਾ ਵਾ। ਠੀਕ ਆ, ਅਸੀਂ ਚੱਲ ਜਾਂਦੇ ਆ, ਤੁਸੀਂ ਬਹਿ ਜਾਓ ਇੱਥੇ, ਠੀਕ ਆ, ਕਰੋ ਦੇਖਭਾਲ, ਅਸੀਂ ਤਾਂ ਆਪਣਾ ਕੰਮ ਕਰਤਾ ਵਾ। ਪਰ ਫੇਰ ਵੀ ਉਹ ਕੀ ਕਹਿੰਦੇ ਹੁੰਦੇ ਸਿਆਣੇ, ਨੇਕੀ ਕਰ ਤੇ ਜੁੱਤੀਆਂ ਖਾ, ਸਾਡੇ ਨਾਲ ਤੇ ਉਹ ਹੋਣ ਡਈ ਆ। ਇੱਕ ਤਾਂ ਟਾਈਮ ਨਾਲ ਬੀਬੀ ਨੂੰ ਲੈ ਵੀ ਆਂਦਾ ਵਾ, ਬਚਾ ਵੀ ਲਿਆ ਵਾ, ਤਾਕਤ ਦੇ ਟੀਕੇ ਲਵਾਏ, ਡ੍ਰਿਪ ਤੱਕ ਲਵਾਤੀ ਆ, ਫੇਰ ਵੀ ਵੇ ਸਾਡੇ ਤੇ ਗੁੱਸਾ ਕਰੀ ਜਾਣ ਡੇ ਦੋਵੇਂ ਜਾਣੇ ਆ ਕੇ। ਮੈਂ ਕਹਿੰਦਾ ਬੜੀ ਸੋਹਣੀ ਗੱਲ ਆ, ਬਹੁਤ ਸੋਹਣਾ ਕਾਂਡੇ ਜੇ ਇਹਦੇ ਮਗਰ ਲੱਗ ਕੇ ਡੇ ਜੇ ਨਾ ਤੁਸੀਂ ਸਾਰਾ ਕੁਝ ਕਰਨ। ਵੇਖ ਲਿਓ, ਜੇ ਕਿਤੇ ਤੁਸੀਂ ਕਿਤੇ ਡਿੱਗੇ ਨਾ ਕੱਲ ਨੂੰ ਤੇ ਇਹਨੇ ਖੜਨਾ ਵੀ ਨਹੀਂ ਤੁਹਾਨੂੰ ਕਿਤੇ। ਖੜਨਾ ਫੇਰ ਅਸੀਂ ਆ, ਕੰਮ ਅਸੀਂ ਆਉਣਾ ਵਾ।
ਤੁਸੀਂ ਨਹੀਂ, ਤੁਸੀਂ ਲੈ ਕੇ ਆਉਣਾ, ਹੁਣ ਤਾਂ ਕਿਤੇ ਨਹੀਂ ਖੜਨਾ ਨਾ, ਉਹ ਕਿਤੇ ਖੜਦਾ ਹੀ ਆ ਮੈਨੂੰ।
ਆਹੋ। ਖੜਦਾ ਵਾ, ਖੜਦਾ ਕਿਉਂ ਨਹੀਂ ਆ, ਪਰ ਖੜਦਾ ਉਹਨਾਂ ਥਾਵਾਂ ਤੇ ਆ ਜਿੱਥੇ ਸਾਡਾ ਜਲੂਸ ਨਿਕਲਦਾ ਵਾ। ਸਾਡਾ ਜਲੂਸ ਕੱਢਣਾ ਦਾ ਉੱਥੇ ਲੈ ਲੈ ਜਾਂਦਾ ਏ ਤੁਹਾਨੂੰ।
ਉਹ ਚੱਲ ਚੱਲ, ਐਵੇਂ ਬਕਵਾਸ ਨਾ ਕਰੀ ਜਾ।
ਠੀਕ ਆ, ਅਸੀਂ ਤਾਂ ਬਕਵਾਸ ਕਰਦੇ ਆ। ਚੱਲ ਪ੍ਰੀਤ ਚੱਲੀਏ, ਆ ਗਏ ਬੀਬੀ ਦੇ ਖੈਰ ਖਵਾਜੇ, ਆਪੇ ਸਾਂਭ ਲੈਂਦੇ ਆ ਇਹਨੂੰ। ਆ ਸਾਡੀ ਨਹੀਂ ਲੋੜ ਹੁਣ ਇੱਥੇ।
ਕਿ ਚੱਲੇ ਆ ਹੁਣ ਇਹਨੂੰ ਪਾ ਕੇ ਤੇ।
ਤੇ ਜਾਣਾ ਹੀ ਆ ਫਿਰ, ਜਦੋਂ ਹਟਦੇ ਨਹੀਂ ਆ। ਤੁਸੀਂ ਚੱਲ ਜਾਓ ਫਿਰ, ਅਸੀਂ ਬੈਠੇ ਰਹਿੰਦੇ ਆ। ਜਿਨ੍ਹਾਂ ਨੇ ਇੱਥੇ ਲੈਣਤੀ ਆ ਦੱਸ, ਉਹ ਹੁਣ ਘਰ ਨਾ ਲੈ ਕੇ ਆਉਣਗੇ ਇਹਨੂੰ ਬਚਾ ਕੇ। ਜਿੱਦਾਂ ਮਗਰ ਆਏ ਆ, ਜਿੱਦਾਂ ਪਤਾ ਨਹੀਂ ਕੀ ਹੋ ਚੱਲਿਆ ਹੁੰਦਾ।
ਪਾਪਾ ਜੀ, ਆਓ ਮੇਰੀ ਇੱਧਰ ਗੱਲ ਸੁਣ, ਬਾਹਰ ਆ ਜਾਓ।
ਕਿੱਦਾਂ ਫਿਰ ਬਹਿ ਜਾ ਆਰਾਮ ਨਾਲ ਹੁਣ ਇੱਥੇ। ਭਜਾਏ ਕਿ ਨਹੀਂ ਦੋਵੇਂ ਜਾਣੇ, ਕਿੱਦਾਂ ਆਏ ਸੀ? ਬੜੀ ਆ ਇੰਨੀ ਕੁ।
ਬੜੀ ਆ, ਬੜੀ ਆ।
ਆਹੋ, ਆ ਜਿਹੜਾ ਗਾਂਹ ਗਾਂਹ ਹੋਇਆ ਫਿਰਦਾ ਸੀ ਨਾ, ਚੰਗੀ ਲੱਸੀ ਕੀਤੀ ਉਹ, ਅੱਜ ਤਾਂ ਮੌਕਾ ਮਿਲਿਆ ਸੀ।
ਪਰ ਆਪਣੇ ਜਾਲ 'ਚ ਤੁਸੀਂ ਆਪੇ ਹੀ ਫਸ ਜਾਣਾ ਸੀ।
ਕਿੱਦਾਂ?
ਜਦੋਂ ਤੁਸੀਂ ਕਹਿੰਦੇ ਚੱਲ ਚੱਲ ਆਪਾਂ ਚੱਲੀਏ, ਤੇ ਜੀ ਅਗਲੇ ਕਹਿ ਦਿੰਦੇ ਕੋਈ ਨਹੀਂ ਤੁਸੀਂ ਜਾਓ, ਆਪਾਂ ਇੱਥੇ ਬਹਿਨੇ, ਤੇ ਫੇਰ।
ਜਾਣਾ ਕਿਹੜੇ ਕੰਜਰ ਨੇ ਸੀ, ਆਪਾਂ ਵੀ ਬਾਹਰ ਖਲੋ ਜਾਣਾ ਸੀ। ਸਕੀਮ ਤਾਂ ਪਾਸ ਹੋ ਗਈ ਨਾ, ਆਪਾਂ ਡਰਾਵਾ ਹੀ ਦਿੱਤਾ ਵਾ। ਆ ਬੈਠੇ ਰਹਿ ਹੁਣ ਏਦਾਂ ਆਰਾਮ ਨਾਲ, ਜਾਵਾਂਗੇ ਇੱਥੋਂ ਐ। ਨਾਲੇ ਜਿਹਦੇ ਵੱਲੋਂ ਕਹਿਣ ਡਈ ਆ, ਤੈਨੂੰ ਕੀ ਲੱਗਦਾ ਉਹਨੇ ਇੱਥੇ ਬਹਿ ਜਾਣਾ ਸੀ? ਛੱਤੀਆਂ ਕੰਮਾਂ ਨੂੰ ਤਾਂ ਭੱਜਾ ਫਿਰਦਾ ਵਾ, ਘਰ ਦੇ ਕੰਮ ਉਹਦੇ ਕਿੰਨੇ ਸੰਭਾਲਣੇ ਆ?
ਪਾਪਾ ਜੀ, ਅਸੀਂ ਉਦਾਂ ਫਿਕਰ ਕਰੀ ਜਾਣ ਡੇ ਸੀ, ਪਰ ਆ ਵੀ ਚੰਗਾ ਹੋਇਆ ਜਿਹੜਾ ਟਾਈਮ ਨਾਲ ਲੈ ਕੇ ਆ ਗਿਆ ਵਿੱਕੀ। ਇਹਨਾਂ ਤੇ ਯਕੀਨ ਤੇ ਨਹੀਂ ਹੁੰਦਾ ਹੁੰਦਾ, ਪਰ ਹੁਣ ਆਪਣੇ ਅੱਖੀਂ ਵੇਖ ਲਿਆ ਵਾ ਨਾ। ਚੱਲ ਦਵਾਈ ਦਵਾਤੀ ਆ ਇਹਨਾਂ ਨੂੰ ਹੁਣ।
ਉਹ ਚੱਲ ਕੀ ਕਹਿੰਦੇ ਹੁੰਦੇ, ਖੋਟਾ ਪੈਸਾ ਕਿਸੇ ਵੇਲੇ ਕੰਮ ਆ ਹੀ ਜਾਂਦਾ ਵਾ। ਚੱਲ ਇਹ ਵੀ ਹੋ ਗਿਆ ਵੀ ਲੈ ਇਹ ਤੇ ਬਾਜੂਗੀ ਉਦਾਂ।
ਆਹੋ, ਖੋਟਾ ਸਿੱਕਾ ਅੱਜ ਚੱਲ ਗਿਆ ਵਾ।
ਹਾਂ।
ਬਾਕੀ ਜੇ ਤੁਸੀਂ ਬਹਿਣਾ ਤਾਂ ਵੇਖ ਲਓ, ਬਹਿ ਜਾਓ ਇੱਥੇ, ਮੈਨੂੰ ਤੇ ਘਰ ਵੀ ਕੰਮ ਕਾਰ ਹੈਗੇ ਸੀ।
ਉਹ ਇਹ ਇੱਥੇ ਨਹੀਂ ਗਾ ਮੈਂ ਬਹਿਣਾ, ਇਹ ਇਹਨਾਂ ਨਾਲ ਮੇਰੇ ਸਿੰਗ ਅੜਦੇ ਰਹਿਣੇ ਆ ਇੱਥੇ। ਨਾ ਇਹਨਾਂ ਚਾਈ ਦੀ ਗੱਲ ਕਰਨੀ ਹੈ ਤੇ ਨਾ ਮੇਰੇ ਕੋਲ ਝੱਲੀ ਜਾਣੀ ਆ।
ਚਲੋ ਠੀਕ ਆ ਫਿਰ, ਮੈਂ ਡਾਕਟਰ ਨੂੰ ਕਹਿ ਦਾਂ ਮਾੜਾ ਜਿਹਾ ਵੀ ਜੇ ਕਿਸੇ ਚੀਜ਼ ਦੀ ਲੋੜ ਪਈ ਜਾਂ ਕੋਈ ਗੱਲਬਾਤ ਹੋਈ ਤਾਂ ਦੱਸ ਦਿਓ ਮੈਨੂੰ। ਹੈਂ, ਚੱਲਦੇ ਹਾਂ ਆਪਾਂ।
ਆ ਦੱਸਿਆ ਤੇ ਚੱਲ।